ਪੰਜਾਬ ਦੇ ਵਿੱਚ ਅੱਜ ਤੇਈ ਜ਼ਿਲ੍ਹਾ ਪਰਿਸ਼ਦ ਤੇ ਇੱਕ ਸੌ ਚੁਰੰਜਾ ਦੇ ਕਰੀਬ ਬਲਾਕ ਸਮਿਤੀਆਂ ਦੀਆਂ ਵੋਟਾਂ ਪੈ ਰਹੀਆਂ ਨੇ ਤੇ ਸਵੇਰ ਵੇਲੇ ਤੋਂ ਹੀ ਲੋਕ ਪੋਲਿੰਗ ਬੂਥਾਂ ਦੇ ਉੱਪਰ ਵੋਟਾਂ ਪਾਉਣ ਦੇ ਲਈ ਲਗਾਤਾਰ ਜੁੜਨੇ ਸ਼ੁਰੂ ਹੋ ਗਏ ਨੇ ਤੇ ਠੰਡ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਕਾਫੀ ਗਰਮਜੋਸ਼ੀ ਇਸ ਮੌਕੇ ਵੋਟਾਂ ਪਾਉਣ ਦੇ ਲਈ ਵਿਖਾਈ ਦਿੱਤੀ ਤੇ ਇਸੇ ਦੇ ਚਲਦੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਦੇ ਲਈ ਸਮਰਾਲਾ ਬਲਾਕ ਦੇ ਪਿੰਡ ਦਿਆਲਪੁਰਾ ਦੇ ਬੂਥ ਉੱਪਰ ਵੀ ਸਵੇਰੇ ਅੱਠ ਵਜੇ ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪੋਲਿੰਗ ਬੂਥਾਂ ਤੇ ਵਿਖਾਈ ਦਿੱਤੇ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਖਤ ਪ੍ਰਬੰਧ ਕੀਤੇ ਗਏ ਨੇ, ਜੋ ਕਿ ਵੋਟਰ ਆਈਡੀ ਕਾਰਡ ਤੋਂ ਲੈ ਕੇ ਹੋਰ ਚੈਕਿੰਗ ਵੀ ਕੀਤੀ ਜਾ ਰਹੀ ਹੈ ਤੇ ਲੋਕਾਂ ਵੱਲੋਂ ਵੀ ਇਸ ਮੌਕੇ ਸਾਰੇ ਵੋਟਰਾਂ ਨੂੰ ਹਲਕੇ ਦੇ ਵਿਕਾਸ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ।
ਮੈਂ ਜੀ ਵੋਟ ਸਭ ਨੂੰ ਵੋਟਰਾਂ ਨੂੰ ਅਪੀਲ ਕਰਦਾ ਵੀ ਸ਼ਾਂਤੀ ਤਰੀਕੇ ਨਾਲ ਵੋਟ ਪਾਓ ਆਪਣੀ, ਕਿਉਂ ਹਰੇਕ ਨੂੰ ਵੋਟ ਦਾ ਹੱਕ ਹੈ। ਆਪਣਾ ਸੁਚੱਜੇ ਢੰਗ ਨਾਲ ਐਨ ਡਰ ਭੈ ਤੋਂ ਬਿਨਾਂ ਆਪਣੀ ਵੋਟ ਦਾ ਇਸਤੇਮਾਲ ਕਰੋ, ਕਿਉਂ ਆਪਾਂ ਨੇ ਸੰਵਿਧਾਨ ਦਾ ਜਿਹੜਾ ਇਹ ਮੁੱਢ ਹੈ, ਇਹ ਵੋਟ ਆਪਣੀ ਮੰਨੀ ਜਾਂਦੀ ਹੈ। ਇਸ ਨੂੰ ਵਧੀਆ ਤਰੀਕੇ ਨਾਲ ਸ਼ਾਂਤੀ ਨਾਲ ਵੋਟ ਪਾਓ ਆਪਣੀ। ਸਾਨੂੰ ਜ਼ੋਨ ਖੀਰਨੀਆਂ ਪੈਂਦਾ ਹੈ, ਉਹਦੇ ਵਿੱਚ ਸਾਡੇ ਕੈਂਡੀਡੇਟ ਖੜ੍ਹੇ ਨੇ ਤੇ ਚਾਰ ਕੈਂਡੀਡੇਟ ਖੜ੍ਹੇ ਨੇ ਜੀ ਉੱਥੇ।
Jagbani ਟੀਵੀ ਲਈ ਪਰਮਿੰਦਰ ਵਰਮਾ ਦੀ ਰਿਪੋਰਟ।